ਹੈ ਕਿ ਜੇ ਸਾਡੇ ਕੋਲ ਇੱਕ ਯੂਨੀਵਰਸਲ ਗ੍ਰਾਮਰ ਹੋ ਸਕਦੀ ਹੈ ਇੱਕ, ਤੇ ਉਹਦੇ ਡਿਫਰੈਂਟ ਕੋਡਸ ਦੇ ਵਿੱਚ ਐਕਸਪ੍ਰੈਸ ਹੋ ਸਕਦੀ ਆ, ਤਾਂ ਕੀ ਜਿਹੜੀ ਪੋਇਟਰੀ ਦੀਆਂ ਫਾਰਮਸ ਨੇ ਸਾਰੀਆਂ ਦੁਨੀਆ ਭਰ ਦੇ ਵਿੱਚ, ਉਹਦੀ ਕੋਈ ਸਾਂਝੀ ਕੋਈ ਐਸੀ ਕੋਈ ਜਨਰੇਟਿਵ ਗ੍ਰਾਮਰ ਪੋਸੀਬਲ ਹੈ ਕਿ ਨਹੀਂ ਹੈ? ਸੋ ਬੜੇ ਬਹੁਤ ਹੀ ਇੰਟਰਸਟਿੰਗ ਇਸ਼ੂ ਉਹਨਾਂ ਨੇ ਇਹ ਛੇੜਿਆ। ਤੇ ਵੈਸੇ ਜੇ ਆਪਾਂ ਦੇਖੀਏ ਕਿ ਜੇ ਅਸੀਂ ਬਿਊਟੀ ਦੇ ਥਾਂ ਤੇ ਦੇਖੀਏ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਬਿਊਟੀ ਆ, ਉਹਦੇ ਇੱਕ ਖਾਸ ਕਿਸਮ ਦੇ ਆਪਣੇ ਹੀ ਫਾਰਮ ਸੀਗੇ, ਆਪਣੀ ਉਹਦੇ ਕਨਵੈਨਸ਼ਨ ਸੀ, ਵੈਲਿਊ ਸੀ ਜਾਂ ਸਾਰਾ ਕੁਝ। ਇਸੇ ਤਰ੍ਹਾਂ ਦੁਨੀਆ ਦੇ ਵਿੱਚ ਹਰ ਸੁਸਾਇਟੀ ਦੇ ਵਿੱਚ, ਹਰ ਸੱਭਿਆਚਾਰ ਦੇ ਵਿੱਚ ਬਿਊਟੀ ਦੀ ਆਪਣੀ ਹੋਈ ਇੱਕ ਅਲੱਗ ਕਿਸਮ ਦੀ, ਵਿਲੱਖਣ ਕਿਸਮ ਦੀ ਸੋਚ ਸੀ ਵੀ ਕੀ ਬਿਊਟੀ ਆ, ਉਹ ਅਲੱਗ-ਅਲੱਗ ਤਰ੍ਹਾਂ ਨਾਲ ਸੋਚਦੇ ਸੀਗੇ। ਪਰ ਜਦੋਂ ਇੱਕ ਸਾਂਝੀ ਜਿਹੜੀ ਬਿਊਟੀ ਮਾਰਕੀਟ ਆਈ ਜਦੋਂ, ਤੇ ਉਹਨੇ ਸਾਰੀ ਦੁਨੀਆ ਦੇ ਉੱਤੇ ਬਿਊਟੀ ਕੰਟੈਸਟ ਰਾਹੀਂ ਸਾਰੀ ਦੁਨੀਆ ਨੂੰ ਇੱਕੋ ਕਿਸਮ ਦੇ ਦੇ ਦਿੱਤੇ ਬਿਊਟੀ ਦਾ ਕਨਸੈਪਟ ਦੇ ਦਿੱਤਾ, ਤਾਂ ਕਰੋੜਾਂ ਔਰਤਾਂ ਜਿਹੜੀਆਂ ਆਪੋ ਆਪਣੇ ਸੱਭਿਆਚਾਰਾਂ ਦੇ ਵਿੱਚ ਬਹੁਤ ਖੂਬਸੂਰਤ ਸੀਗੀਆਂ, ਉਹ ਬਦਸੂਰਤ ਹੋ ਗਈਆਂ। ਸੋ ਇਸੇ ਤਰ੍ਹਾਂ ਮੈਂ ਸਮਝਦਾ ਕਿ ਜਿਹੜੀ ਇਹ ਅਲੱਗ-ਅਲੱਗ ਫਾਰਮਸ ਨੇ ਜਿਹੜੀਆਂ ਪੋਇਟਰੀ ਦੇ ਵਿੱਚ, ਤੇ ਜਿੰਨੀਆਂ ਵੀ ਸਾਡੇ ਕੋਲ ਆ ਜਾਣ, ਜਿਵੇਂ ਡਾਕਟਰ ਚੀਮਾ ਨੇ ਬਹੁਤ ਹੀ ਖੂਬਸੂਰਤ ਗੱਲ ਕੀਤੀ ਹੈ ਕਿ ਸਾਨੂੰ ਹਰ ਫਾਰਮ ਨੂੰ welcome ਕਰਨਾ ਚਾਹੀਦਾ। ਕੀ ਅਸੀਂ ਉਸ ਪਰ ਉਸ ਨੂੰ ਇਹ ਦੇਖਣ ਵਾਲੀ ਜ਼ਰੂਰ ਗੱਲ ਹੋਏਗੀ ਕਿ ਕੀ ਅਸੀਂ ਉਹਨੂੰ ਉਸੇ ਰੂਪ ਵਿੱਚ welcome ਕਰ ਲੈਣਾ ਜਾਂ ਉਹਨੂੰ ਆਪਣੀਆਂ ਜਿਹੜੀਆਂ ਕੰਟੈਕਸਟ ਆ, ਆਪਣੀਆਂ ਜਿਹੜੀਆਂ ਸਿਚੁਏਸ਼ਨਸ ਨੇ, ਉਹਨਾਂ ਦੇ ਅਨੁਕੂਲ ਉਹਨੂੰ ਢਾਲਣਾ, ਜਾਂ ਉਹ ਹੌਲੀ ਹੌਲੀ ਜਦੋਂ ਅਸੀਂ ਪ੍ਰੈਕਟਿਸ ਕਰਾਂਗੇ ਉਸ ਗੱਲ ਦੀ, ਹਾਇਕੂ ਬਾਰ-ਬਾਰ ਲਿਖਾਂਗਾ ਲਿਖਾਂਗੇ ਤਾਂ ਸਰਟਨਲੀ ਹਾਇਕੂ ਦੀ ਜਿਹੜੀ ਫਾਰਮ ਆ ਉਹ ਵੀ ਤਬਦੀਲ ਹੁੰਦੀ ਜਾਏਗੀ ਤੇ ਉਹ ਪੰਜਾਬੀ ਹਾਇਕੂ ਬਣ ਜਾਏਗੀ। ਤੇ ਇਸ ਤਰ੍ਹਾਂ ਸਾਰੀ ਗੱਲਬਾਤ ਇਹ ਜਾਪਾਨ ਤੋਂ ਹਾਇਕੂ ਚੱਲੀ ਤੇ ਹਿੰਦੁਸਤਾਨ ਦੇ ਵਿੱਚ ਆ ਗਈ, ਇਹਦੇ ਪਿੱਛੇ ਇੱਕ ਪੂਰਾ ਇਤਿਹਾਸ ਆ। ਪਰ ਇਸ ਨਾਲੋਂ ਵੀ ਗੱਲ ਵੱਧ ਖੂਬਸੂਰਤ ਗੱਲ ਇਹ ਆ ਕਿ ਧਰਮਿੰਦਰ ਸੋਢੀ ਸਾਡੇ ਕੋਲ ਹਨ ਤੇ ਉਹਨਾਂ ਕੋਲ ਦੋਨੋਂ ਥਾਵਾਂ ਦਾ ਐਕਸਪੀਰੀਅੰਸ ਆ, ਤੇ ਮੈਂ ਚਾਹਾਂਗਾ ਕਿ ਉਹ ਆਪਣੇ ਸਾਡੇ ਨਾਲ ਆਪਣਾ ਐਕਸਪੀਰੀਅੰਸ ਸਾਂਝਾ ਕਰਨ।
ਫੋਨ ਸੁਣਨ ਗਏ ਆ ਬਾਹਰ।
ਅੱਛਾ, ਤੇ ਚਲੋ ਫਿਰ ਉਹਨਾਂ ਦੀ ਥਾਂ ਫਿਰ ਰਜਿੰਦਰਪਾਲ ਬਰਾੜ।
ਨਹੀਂ ਨਹੀਂ, ਤੁਸੀਂ ਆਪਣੇ ਬੋਲਣਾ ਚਾਹੁੰਦੇ ਹੋਣਗੇ, ਹਾਈਕੂ ਲੇਖਕ ਹੈ।